ਬੈਰਾੜੀ ਮਹੱਲਾ ਚੌਥਾ। ਬੈਰਾੜੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 720 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਜਪ ਮਨ ਹਰ ਹਰ ਨਾਮ ਨਿਤ ਧਿਆਏ। ਸਾਹਿਬ ਕਹਿੰਦੇ ਆ, ਮੇਰੇ ਮਨ ਉਸ ਪਰਮਾਤਮਾ ਨੂੰ ਸਿਮਰਨਾ ਕਰ ਤੇ ਨਿਤ ਹੀ ਉਸ ਪਰਮਾਤਮਾ ਦੀ ਯਾਦ ਵਿੱਚ ਜੁੜਿਆ ਰਹੋ। ਜੋ ਇੱਛੈ ਸੋਈ ਫਲ ਪਾਵੈ, ਫਿਰ ਦੁੱਖ ਨ ਲਾਗੈ ਆਏ। ਜਦੋਂ ਉਸ ਪਰਮਾਤਮਾ ਦੀ ਯਾਦ ਵਿੱਚ ਆਪਣੀ ਸੁਰਤ ਨੂੰ ਜੋੜ ਲਵੇਂਗਾ, ਫਿਰ ਹਰ ਇੱਕ ਮਨ ਦੀ ਇੱਛਾ ਤੇਰੀ ਪੂਰੀ ਹੋਵੇਗੀ। ਫਿਰ ਤੈਨੂੰ ਵਿਕਾਰਾਂ ਦਾ ਦੁੱਖ, ਵਹਿਮਾਂ ਭਰਮਾਂ ਦਾ ਦੁੱਖਾਂ ਤਕਲੀਫਾਂ ਦਾ ਦੁੱਖ ਤੈਨੂੰ ਤੰਗ ਨਹੀਂ ਕਰੇਗਾ। ਰਹਾਉ। ਸੋ ਜਪ ਸੋ ਤਪ ਸਾ ਬ੍ਰਤ ਪੂਜਾ, ਜਿਤ ਹਰ ਸੋ ਪ੍ਰੀਤ ਲਗਾਏ। ਸਭ ਕਹਿੰਦੇ ਕੋਈ ਜਪ ਕਰਦਾ, ਕੋਈ ਤਪ ਕਰਦਾ, ਕੋਈ ਵਰਤ ਰੱਖਦਾ, ਕੋਈ ਪੂਜਾ ਕਰਦਾ, ਪਰ ਮੇਰਾ ਜਪ ਤਪ ਵਰਤ ਪੂਜਾ ਇਹੀ ਹੈ ਕਿ ਮੇਰੀ ਪ੍ਰੀਤ ਪਰਮਾਤਮਾ ਦੇ ਨਾਲ ਬਣ ਜਾਵੇ। ਜਿਸ ਨੇ ਪਰਮਾਤਮਾ ਦੇ ਨਾਲ ਪਿਆਰ ਪਾ ਲਿਆ, ਉਸ ਨੇ ਘਰ ਬੈਠੇ ਸਮਝ ਲਓ ਜਪ ਤਪ ਵਰਤ ਪੂਜਾ ਸਾਰਾ ਕੁਝ ਵਿੱਚੇ ਹੀ ਆ ਗਿਆ। ਬਿਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੀ, ਇੱਕ ਖਿਨ ਮੈਂ ਵਿਸਰ ਸਭ ਜਾਏ। ਇੱਕ ਪਰਮਾਤਮਾ ਦੇ ਨਾਲ ਹੀ ਸੱਚੀ ਤੇ ਸੁੱਚੀ ਪ੍ਰੀਤ ਜਿਹੜੀ ਹੈ ਨਾਲ ਨਿਭਣ ਵਾਲੀ ਹੈ। ਬਾਕੀ ਸਾਰੀਆਂ ਸੰਸਾਰ ਦੀਆਂ ਪ੍ਰੀਤਾਂ ਝੂਠੀਆਂ ਹਨ ਤੇ ਬਿਨਸਨਹਾਰ ਹਨ। ਤੂੰ ਬੇਅੰਤ ਸਰਬ ਕਲ ਪੂਰਾ, ਕਿਛ ਕੀਮਤ ਕਹੀ ਨ ਜਾਏ। ਹੇ ਪਰਮਾਤਮਾ, ਤੂੰ ਬੇਅੰਤ ਹੈ, ਤੇਰਾ ਕੋਈ ਦਾਇਰਾ ਨਹੀਂ, ਤੂੰ ਸਰਬ ਕਲਾ ਸੰਪੂਰਨ ਹੈ। ਆਪ ਜੀ ਦੀ ਕੀਮਤ ਨਾ ਪਾਈ ਜਾ ਸਕਦੀ ਹੈ ਤੇ ਨਾ ਹੀ ਕੋਈ ਆਪ ਜੀ ਦੀ ਕੀਮਤ ਦੇ ਸਕਦਾ। ਸਾਈਂ ਨਾਮ ਅਮੋਲ ਕੀਮਤ ਨਾ ਕੋਈ ਜਾਣਦੋ। ਆਪ ਜੀ ਦੇ ਨਾਮ ਦੀ ਕੋਈ ਕੀਮਤ ਦੇ ਹੀ ਨਹੀਂ ਸਕਦਾ ਤੇ ਨਾ ਹੀ ਕੋਈ ਪਾ ਸਕਦਾ ਹੈ। ਨਾਨਕ ਸ਼ਰਨ ਤੁਮਾਰੀ ਹਰ ਜਿਉ ਭਾਵੈ ਤਿਮੈ ਛਡਾਏ। ਦਾਸ ਨਾਨਕ ਆਪ ਜੀ ਦੀ ਸ਼ਰਨ ਵਿੱਚ ਆਇਆ ਹੈ, ਜਿਵੇਂ ਆਪ ਜੀ ਨੂੰ ਚੰਗਾ ਲੱਗਦਾ ਹੈ ਤਿਵੇਂ ਹੀ ਮੈਨੂੰ ਵਿਕਾਰਾਂ ਤੋਂ ਛਡਾਓ, ਵਿਕਾਰਾਂ ਤੋਂ ਮੈਨੂੰ ਬਚਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।